jandiala Guru थाने की पुलिस ने आरोपियों को गिरफ्तार कर भारी मात्रा में हेरोइन बरामद की है। एसएसपी अमृतसर ग्रामीण सतिंदर सिंह के निर्देश अनुसार, डीएसपी जंडियाला गुरु रविंदर सिंह के निर्देश अनुसार नशे के सौदागरों पर लगाम लगाने के लिए चलाई गई मुहिम के तहत आज थाना जंडियाला के एसएचओ परविंदर सिंह को बड़ी सफलता मिली। आरोपियों को गिरफ्तार कर उनके पास भारी मात्रा में हेरोइन बरामद की गई। एसएचओ जंडियाला ने प्रेस कॉन्फ्रेंस के दौरान बताया है कि टी पॉइंट थाना मंडी जंडियाला के गुरु के पास गश्त के दौरान जगरूप सिंह उर्फ जूपा पुत्र हरविंदर सिंह और जगनदीप सिंह उर्फ सागर पुत्र हरविंदर सिंह निवासी गुनोवाल को काबू किया गया।
ਮਾਨਯੋਗ ਐਸਐਸਪੀ ਸਾਹਿਬ, ਸੀਨੀਅਰ ਪੁਲਿਸ ਕਪਤਾਨ ਸਰਦਾਰ ਸਤਿੰਦਰ ਸਿੰਘ ਜੀ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਤਹਿਤ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਡੀਐਸਪੀ ਸਾਹਿਬ ਦੀ ਸਰਦਾਰ ਰਵਿੰਦਰ ਸਿੰਘ ਜੀ ਹਲਕਾ ਜੰਡਿਆਲਾ ਗੁਰੂ ਦੀ ਗਾਈਡਲਾਈਨ ਅਨੁਸਾਰ ਜਿਹੜੇ ਨਸ਼ਿਆਂ ਖਿਲਾਫ ਜੋ ਅਸੀਂ ਮੁਹਿੰਮ ਵਿੱਢੀ ਆ, ਉਹਦੇ ਵਿੱਚ ਪਹਿਲਾਂ ਵੀ ਅਸੀਂ 1 ਕਿਲੋ ਹੈਰੋਇਨ ਬਰਾਮਦ ਕੀਤੀ ਸੀ ਦੋ ਦੋ ਕੁ ਦਿਨ ਪਹਿਲਾਂ। ਹੁਣ ਦੋ ਦੋਸ਼ੀ ਹੋਰ ਗ੍ਰਿਫਤਾਰ ਕੀਤੇ ਆ, ਜਗਰੂਪ ਸਿੰਘ ਜੂਪਾ ਤੇ ਜਗਦੀਪ ਸਿੰਘ। ਇਹ ਦੋਨੋਂ ਗੁੰਨੋਵਾਲ ਦੇ ਆ। ਜਗਨਦੀਪ ਸਿੰਘ, ਦੋਨੋਂ ਗੁੰਨੋਵਾਲ ਦੇ ਆ। ਇਹਨਾਂ ਕੋਲ 100 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ, ਕੰਪਿਊਟਰ ਕੰਡਾ ਬਰਾਮਦ ਕੀਤਾ ਹੈ, ਇੱਕ ਮੋਟਰਸਾਈਕਲ ਪਲੈਟੀਨਾ। ਇਹਨਾਂ ਦੇ ਮੁਕੱਦਮਾ ਨੰਬਰ 106/24 ਅੰਡਰ ਸੈਕਸ਼ਨ 21 85 NDPS act ਤਹਿਤ ਦਰਜ ਕੀਤਾ ਹੈ। ਇਹਨਾਂ ਦੇ ਜਿਹੜੇ ਪੁੱਛਗਿੱਛ ਤੇ ਜਿਹੜੇ ਦੋਸ਼ੀ ਆ, ਹੋਰ ਵੀ ਨਾਮਜ਼ਦ ਕੀਤੇ ਆ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਹੋਰ ਵੱਡੀ ਰਿਕਵਰੀ ਕੀਤੀ।
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਹੈਗੇ ਆ ਜੀ?
ਹਾਂ, ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਹੈਗੇ, ਇਹਨਾਂ ਦੇ ਖਿਲਾਫ ਸ਼ਿਕਾਇਤਾਂ ਵੀ ਕਾਫੀ ਸੀਗੀਆਂ।
ਕੀ ਕਹਿਣਾ ਚਾਹੋਗੇ, ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਆ ਵੀ ਤੁਸੀਂ ਸਾਡਾ ਸਹਿਯੋਗ ਦਿਓ। ਨਸ਼ੇ ਦਾ ਲੱਕ ਲਗਭਗ ਟੁੱਟ ਚੁੱਕਿਆ ਹੈ। ਜਲਦੀ ਹੀ ਇਹ ਸ਼ਹਿਰ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਊਗਾ। ਪੁਲਿਸ ਦੀ ਹਰ ਕੋਸ਼ਿਸ਼ ਜਾਰੀ ਆ। ਮਾਨਯੋਗ ਐਸਐਸਪੀ ਸਾਹਿਬ ਸਮੇਂ-ਸਮੇਂ ਤੇ ਗਾਈਡਲਾਈਨਾਂ ਦਿੰਦੇ ਰਹਿੰਦੇ ਆ। ਜੋ ਵੀ ਉਹ ਹੁਕਮ ਹੁੰਦਾ ਆ, ਜਿਸ ਉਹਦੇ ਅਨੁਸਾਰ ਕੰਮ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਵੀ ਦਿਨ ਰਾਤ ਉਹ ਵੀ ਮਿਹਨਤ ਕਰਦੇ ਆ। ਉਹਨਾਂ ਦੀ ਵੀ ਇਹੀ ਤਮੰਨਾ ਵੀ ਜਿਹੜਾ ਸ਼ਹਿਰ ਆ ਨਸ਼ਾ ਮੁਕਤ ਹੋਵੇ ਤੇ ਜੋ ਵੀ ਉਹ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਵੱਡੀਆਂ ਕਾਮਯਾਬੀਆਂ ਮਿਲ ਰਹੀਆਂ ਤੇ ਜਲਦੀ ਇਹਨੂੰ ਨਸ਼ਾ ਮੁਕਤ ਕਰ ਦਿੱਤਾ ਜਾਵੇ।